ਸਨ ਵੈਲੀ ਇੰਟਰਨੈਸ਼ਨਲ ਸਕੂਲ ਵਿੱਚ NCC camp ਲਗਾਇਆ ਗਿਆ, ਜਿਸ ਵਿੱਚ ਮੁੱਖ ਤੌਰ ਤੇ ਕਰਨਲ ਸਿੰਘ ਲਵਦੀਪ ਸਿੰਘ ਸੈਨਾ ਮੈਡਲ, ਸੂਬੇਦਾਰ ਮੇਜਰ ਕ੍ਰਿਸ਼ਨ ਸਿੰਘ, ਨਾਇਬ ਸੂਬੇਦਾਰ ਦੀਪਕ ਕੁਮਾਰ ਅਤੇ ਡੀਐਚਐਮ ਜਗਤਾਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਿਨ੍ਹਾਂ ਨੇ ਬੱਚਿਆਂ ਨਾਲ ਮੁਲਾਕਾਤ ਕੀਤੀ ਅਤੇ NCC ਸੰਬੰਧੀ ਜਾਣਕਾਰੀ ਦਿੱਤੀ। ਸਕੂਲ ਦੇ ਚੇਅਰਮੈਨ ਵਿਕਾਸ ਦੁਰੇਜਾ ਨੇ ਕਰਨਲ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਉਹਨਾਂ ਦੇ ਆਉਣ ਨਾਲ ਕਾਫੀ ਹੌਸਲਾ ਮਿਲਿਆ ਹੈ। ਇਸ ਅਵਸਰ ਤੇ ਚੇਅਰਮੈਨ ਵਿਕਾਸ ਦੁਰੇਜਾ, ਐਮਬੀ ਜਸਪਾਲ ਕੌਰ ਤੇ ਧੀਰਜ ਕੁਮਾਰ ਤਿਵਾੜੀ, ਅਮਨਜੋਤ ਕੌਰ, ਪਰਵਿੰਦਰ ਕੌਰ, ਆਸ਼ਾ ਰਾਣੀ, ਨਵਰੀਤ ਕੌਰ, ਮਨਪ੍ਰੀਤ ਕੌਰ ਜੱਸਲ, ਲਵਜੀਤ ਕੌਰ, ਗੁਰਜੀਤ ਕੌਰ, ਰਿਤਿਕਾ, ਸਿਮਰਨਜੀਤ ਕੌਰ, ਜਸਪ੍ਰੀਤ ਕੌਰ, ਜਸ਼ਨਪ੍ਰੀਤ ਕੌਰ, ਅਮਨਦੀਪ ਕੌਰ, ਅਮਨਦੀਪ ਕੌਰ ਧਾਮੀ, ਨਿਮਨਜੀਤ ਕੌਰ, ਮਨਜੀਤ ਕੌਰ, ਪ੍ਰਭਜੋਤ ਕੌਰ, ਗੁਰਵਿੰਦਰ ਕੌਰ, ਨਿਸ਼ਾ, ਅਮਨਦੀਪ ਕੜਿਆਣਾ ਦੇ ਇਲਾਵਾ ਸਕੂਲ ਸਟਾਫ ਮੌਜੂਦ। update punjab daily news ਲਈ ਪੱਤਰਕਾਰ ਦੀਪਕ ਮੱਟੂ ਦੀ ਖਾਸ ਰਿਪੋਰਟ।